ਤੁਸੀਂ ਦੇਖੋ ਬੇਅੰਤ ਸਿੰਘ ਨੂੰ ਕੀ ਕਹਿੰਦੇ ਆ, ਠੀਕ ਹੈ ਨਾ ਜੀ, ਬੇਅੰਤਾ ਬੁੱਚੜ ਤੱਕ ਲੋਕਾਂ ਨੇ ਕਿਹਾ, ਤੇ ਉਸ ਦਾ ਜਿਹੜਾ ਬੇਟਾ ਸੀ ਉਹ ਉਹਦੀਆਂ ਪਿਛਲੀਆਂ ਇੰਟਰਵਿਊ ਸੁਣ ਲਓ, ਉਹ ਕਹਿ ਰਿਹਾ ਸੀ ਕਿ ਇਸ ਬੀਜੇਪੀ ਦੇ ਨਾਲ ਜਿਹੜੀ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਦੀ, ਜ਼ੁਲਮ ਕਰਦੀ ਏ, ਕਹਿੰਦਾ ਇਹਨਾਂ ਦੇ ਨਾਲ ਬੈਠਣ ਨਾਲੋਂ ਤਾਂ ਮੈਂ ਮਰ ਜਾਣਾ ਚੰਗਾ ਮਹਿਸੂਸ ਕਰਾਂਗਾ।
ਹੂੰ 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 ਤਸ਼ੱਦਦ ਕਰਦੀ ਹੈ। ਹੂੰ
ਤੇ ਅੱਜ ਤੁਸੀਂ ਦੇਖੋ ਕਿ ਉਸੇ ਬੇਅੰਤ ਸਿੰਘ ਦੀ ਫੋਟੋ ਲਾ ਕੇ ਤੇ ਉਹ ਅੱਜ ਪ੍ਰਚਾਰ ਕਰ ਰਿਹਾ ਬੀਜੇਪੀ ਵਾਸਤੇ, ਤੇ ਉਹ ਕਹਿੰਦਾ ਕਿ ਮੈਂ ਇੱਥੋਂ ਪਾਰਲੀਮੈਂਟ ਮੈਂਬਰ ਬਣਾਂਗਾ। ਸੋ ਇਹ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਕਿ ਪੰਜਾਬ ਦੇ ਲੋਕ ਸਭ ਮਹਿਸੂਸ ਕਰਦੇ ਆ ਕਿ ਉਸ ਵੇਲੇ ਇਸ ਦੇ ਦਾਦੇ ਨੇ ਕੀ ਕੀਤਾ ਤੇ ਪੋਤਾ ਉਸ ਤੋਂ ਚਾਰ ਕਦਮ ਅੱਗੇ ਜਾ ਕੇ ਜਿਸ ਤਰੀਕੇ ਨਾਲ ਬੰਦੀ ਸਿੰਘਾਂ ਦਾ ਵਿਰੋਧ ਕਰਦਾ, ਜਿਸ ਕਦਰ ਉਹ ਕੁੜੱਤਣ ਦੇ ਨਾਲ ਭਰੇ ਬਿਆਨ ਦਿੰਦਾ, ਜਿਸ ਪੱਧਰ ਉਹ ਨਫ਼ਰਤ ਫੈਲਾਉਂਦਾ, ਤੇ ਉਹ ਵੀ ਸਿਰ ਤੇ ਦਸਤਾਰ ਸਜਾ ਕੇ ਔਰ ਮੰਡ ਵਰਗੇ ਤੁਸੀਂ ਦੇਖ, ਹਾਂ ਮੈਂ ਤਾਂ ਉਹੀ ਗੱਲ ਨਾ, ਗੁਰਸਿਮਰਨ ਵਰਗੇ ਜਿਹੜੇ ਗੰਦ ਵਰਗੇ ਜਿਹੜੇ ਲੋਕ ਨੇ ਉਹਨਾਂ ਨੂੰ ਉਹ ਸਪੋਰਟ ਕਰਦਾ।
ਹੂੰ ਪਰ ਪੰਜਾਬ ਦੇ ਲੋਕਾਂ ਨੇ ਤੇ ਉਮੀਦਵਾਰ ਬਣਾਇਆ ਸੀ, ਐਮਪੀ ਦਾ ਉਮੀਦਵਾਰ ਵੀ ਪੰਜਾਬ ਦੇ ਲੋਕਾਂ ਨੇ ਬਣਾਇਆ ਨਾ। ਹੂੰ
ਸੋ ਇਹ ਆਪਣੇ ਆਪ ਦੇ ਵਿੱਚ ਤੁਸੀਂ ਫੈਸਲਾ ਵੋਟਰਾਂ ਦੇ ਸਾਹਮਣੇ ਹੀ ਆਪਾਂ ਰੱਖ ਸਕਦੇ ਹਾਂ ਕਿ ਉਹਨਾਂ ਨੇ ਕੀ ਕਰਨਾ ਉਹਦੇ ਬਾਰੇ।
ਹੂੰ
ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇੱਕ ਮਿਆਰ ਤੋਂ ਗਿਰੇ ਹੋਏ ਲੋਕ ਜਿਹੜੇ ਆ, ਸਿਧਾਂਤਹੀਨ ਲੋਕ ਨੇ, ਜਿਹੜੇ ਪੰਜਾਬ ਦੇ ਨਾਲ ਵੀ ਧੋਖਾ ਕਰ ਰਹੇ, ਆਪਣੀ ਕੌਮ ਨਾਲ ਵੀ ਧੋਖਾ ਕਰ ਰਹੇ ਤੇ ਆਪਣੇ ਆਪ ਨਾਲ ਵੀ ਧੋਖਾ ਕਰ ਰਹੇ ਆ, ਉਹ ਅੱਜ ਜੇ ਤੁਸੀਂ ਮੈਂਬਰ ਪਾਰਲੀਮੈਂਟ ਬਣਾਓਗੇ ਤਾਂ ਫਿਰ ਗੱਲ ਕਿੱਧਰ ਨੂੰ ਜਾਏਗੀ?
ਆਮ ਆਦਮੀ ਪਾਰਟੀ ਕਹਿੰਦੀ ਤੇਰਾਂ ਜ਼ੀਰੋ ਆ, ਤੁਸੀਂ ਕੀ ਕਹਿੰਦੇ ਹੋ?
ਦੇਖੋ, ਮੈਂ ਫਿਰ ਇਹ ਗੱਲ ਕਹਾਂਗਾ, ਇਹ ਫੈਸਲਾ ਵੋਟਰਾਂ ਨੇ ਕਰਨਾ।
ਹੂੰ
ਵੋਟਰ ਜਿਹੜਾ ਹੈ ਉਹ ਕਿਸੇ ਨੂੰ ਵੀ ਬਣਾ ਸਕਦਾ, ਕਿਸੇ ਨੂੰ ਵੀ ਹਰਾ ਸਕਦਾ।
ਹੂੰ
ਜੇ ਇਹੋ ਜਿਹੀਆਂ ਪਹਿਲਾਂ ਪੇਸ਼ਨਗੋਈਆਂ ਕੀਤੀਆਂ ਜਾਣ ਜਾਂ ਇਹੋ ਜਿਹੇ ਟੇਵੇ ਲਾਏ ਜਾਣ ਕਿ ਫਲਾਣਾ ਉਮੀਦਵਾਰ ਸਾਡਾ ਤਾਂ ਜਿੱਤਿਆ ਹੀ ਹੋਇਆ ਜਾਂ ਅਸੀਂ ਤੇਰਾਂ ਜ਼ੀਰੋ ਕਰ ਦਿਆਂਗੇ, ਇਹ ਫਿਰ ਇੱਕ ਹੰਕਾਰ ਹੈ, ਹਉਮੈ ਆ, ਜਾਂ ਫਿਰ ਜਿਹੜੀ ਗੱਲ ਲੋਕ ਕਹਿ ਰਹੇ ਨੇ, ਜਾਂ ਨਹੀਂ ਨਹੀਂ ਤਜਿੰਦਰ, ਜਾਂ ਲੋਕ ਜਿਹੜੀ ਗੱਲ ਕਹਿ ਰਹੇ ਨੇ ਕਿ ਮਸ਼ੀਨਾਂ ਦੇ ਵਿੱਚੋਂ ਇੱਕੋ ਹੀ ਆਵਾਜ਼ ਆਏਗੀ ਤੇ ਉਹ ਆਵਾਜ਼ ਜਿਹੜੀ ਹੈ ਉਹ ਮੈਂ ਉਹ ਤੇ ਬੀਜੇ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ, B J P, Aam Aadmi Party, even Congress, ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਖੜਾ, ਸਾਡੀ ਸਾਰਿਆਂ ਨਾਲ ਟੱਕਰ ਹੈ।
ਹੂੰ ਸ਼ਾਇਦ ਉਹ ਲੋਕਾਂ ਦੀ ਨਬਜ਼ ਪਛਾਣਦੇ ਹੋਣ। ਹੂੰ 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 ਉਹ ਤੇ ਬੀਜੇਪੀ ਦੀ ਆ, ਬੀਜੇਪੀ ਜਾਂ ਆਪ ਦੀ ਆ ਸਕਦੀ ਆ। ਹਾਂ। ਹੂੰ ਹੂੰ
ਸਾਡਾ ਫਿਰਕੂ ਚਿਹਰਿਆਂ ਨਾਲ ਵੀ ਟੱਕਰ ਹੈ, ਸਾਡੀ ਭ੍ਰਿਸ਼ਟ ਲੋਕਾਂ ਦੇ ਨਾਲ ਵੀ ਟੱਕਰ ਹੈ, ਸਾਡੀ ਉਹਨਾਂ ਲੋਕਾਂ ਨਾਲ ਵੀ ਟੱਕਰ ਹੈ ਜਿਹੜੇ ਦਲ ਬਦਲੂ ਨੇ। ਸੋ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਗਹਿਗੱਚ ਮੁਕਾਬਲੇ ਹੋਣਗੇ ਸਿਆਸੀ ਤੌਰ ਤੇ, ਇਹ ਕੋਈ ਲੜਾਈ ਝਗੜੇ ਵਾਲੇ ਨਹੀਂ, ਸਿਆਸੀ ਤੌਰ ਦੇ ਉੱਤੇ ਮੁਕਾਬਲੇ ਹੋਣਗੇ।
ਹੂੰ ਹਾਂ ਬਿਲਕੁਲ, ਸਿਆਸੀ ਮੁਕਾਬਲੇ ਆ। ਹੂੰ।
ਉਹਨਾਂ ਮੁਕਾਬਲਿਆਂ ਵਿੱਚ ਸਾਡੇ ਉਮੀਦਵਾਰ ਲੜਾਈ ਲੜਨਗੇ ਤੇ ਉਹ ਲੜਾਈ ਜਿੱਤਣਗੇ ਤੇ ਅਸੀਂ ਪਾਰਲੀਮੈਂਟ 'ਚ ਆਪਣੇ ਉਮੀਦਵਾਰ ਪਹੁੰਚਾਵਾਂਗੇ।